ਨਹੀਂ ਬੜੀ ਤੇ ਅਸੀਂ ਇਲੈਕਸ਼ਨਾਂ ਨਾਲ ਲੜਨ ਦਾ ਫੈਸਲਾ ਕਰਤਾ ਹੁਣ ਹਾਈ ਕੋਰਟ ਦਾ ਫਿਰ ਹਦੇਸ਼ ਆ ਗਿਆ ਤੁਹਾਡੇ ਸਾਹਮਣੇ ਕਿ 2 ਹਫਤੇ ਦੇ ਵਿੱਚ ਸੁਪਰੀਮ ਕੋਰਟ ਨੇ ਵੀ ਕਹਿ ਦਿੱਤਾ ਕਿ 2 ਹਫਤੇ ਦੇ ਅੰਦਰ ਅੰਦਰ ਜਿਹੜੀਆਂ ਸਾਰੀਆਂ ਕਮੇਟੀਆਂ ਦੀਆਂ ਤੇ ਕਾਰਪੋਰੇਸ਼ਨਾਂ ਦੀਆਂ ਚੋਣਾਂ ਉਹ ਕਰਵਾਈਆਂ ਜਾਣੀਆਂ ਇਸ ਕਰਕੇ ਉਹ ਵੀ ਹੁਣ ਕਿਸੇ ਵੇਲੇ ਵੀ ਇਲੈਕਸ਼ਨਾਂ ਅਨਾਊਂਸ ਹੋ ਸਕਦੀਆਂ ਆ ਕਿਸਾਨੀ ਦਾ ਕਿੰਨਾ ਵੱਡਾ ਸੰਕਟ ਤੁਹਾਡੇ ਸਾਹਮਣੇ ਪੰਜਾਬ ਦੇ ਵਿੱਚ ਹੈ ਕਿ ਪਹਿਲੀ ਵਾਰੀ ਹੈ ਕਿ ਕਿਸਾਨੀ ਇਸ ਹੱਦ ਤੱਕ ਜਿਹੜੀ ਹੈ ਉਹ ਰੁਲ ਗਈ ਹੈ ਇਸੇ ਤਰ੍ਹਾਂ ਹੋਰ ਸਾਡੇ ਖੇਤਰੀ ਮੁੱਦੇ ਨੇ ਯੂਨੀਵਰਸਿਟੀ ਦਾ ਮੁੱਦਾ ਕਿੱਡਾ ਵੱਡਾ ਸੀ ਜਿੱਥੇ ਜਿਹੜੀ ਪੰਜਾਬ ਯੂਨੀਵਰਸਿਟੀ ਖੋਹ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਔਰ ਹੁਣ ਵੱਡੀ ਸਾਜ਼ਿਸ਼ ਇਹ ਹੈ ਕਿ ਚੰਡੀਗੜ੍ਹ ਦੇ ਵਿੱਚ ਹਰਿਆਣੇ ਨੂੰ ਜ਼ਮੀਨ ਵਕਰੀ ਵਿਧਾਨ ਸਭਾ ਦੇਣ ਵਾਸਤੇ ਉਹਦਾ ਵੀ ਰਾਹ ਫਿਰ ਦੁਬਾਰਾ ਪਤਰਾ ਕੀਤਾ ਜਾ ਰਿਹਾ ਉਹ ਮੈਸੂਦਾ ਸਭ ਤੋਂ ਵੱਡੀ ਚੁਣੌਤੀ ਹੋਊਗੀ ਸਾਰੇ ਪੰਜਾਬੀਆਂ ਵਾਸਤੇ ਕਿ ਜਿਸ ਤਰੀਕੇ ਸਾਜ਼ਿਸ਼ ਤਹਿਤ ਚੰਡੀਗੜ੍ਹ ਜਿਹੜੀ ਰਾਜਧਾਨੀ ਪੰਜਾਬ ਦੀ ਅੱਜ ਤੋਂ ਬਹੁਤ ਪਹਿਲਾਂ ਹੋਣੀ ਚਾਹੀਦੀ ਸੀ ਜਿਸ ਤਰੀਕੇ ਦੁਬਾਰਾ ਦਾ ਕੰਮ ਹਰਿਆਣੇ ਦਾ ਕਰਿਆ ਜਾ ਰਿਹਾ ਜੇ ਉਹ ਸਾਜ਼ਿਸ਼ ਕਾਮਯਾਬ ਹੋ ਗਈ ਤੇ ਫਿਰ ਤਾਂ ਮੈਂ ਸਮਝਦਾ ਸਾਰੇ ਪੰਜਾਬ ਵਾਸਤੇ ਬੜੀ ਵੱਡੀ ਚਿੰਤਾ ਹੈ ਜੀ ਮਨਾਵਾਲ ਸਿੰਘ ਸਾਹਿਬ ਮਲੇ ਜੀ ਸਿੰਘ ਜਮ ਮਲੇ ਜੀ ਸਿੰਘ ਮਲੇ ਜੀ ਮਨਾਵਾਲ ਸਿੰਘ ਸਾਹਿਬ ਸਿੰਘ ਸਾਹਿਬ ਨਹੀਂ ਮਲੇ ਅਸੀਂ ਉਹਨਾਂ ਦੇ ਦਫ਼ਤਰ ਦੇ ਵਿੱਚ ਸਕੱਤਰਤ ਦੇ ਵਿੱਚ ਜਿਹੜੇ ਉਹਨਾਂ ਦੇ ਵਿਭਾਗ ਦੇ ਜਿਹੜੇ ਉਹਨਾਂ ਦੇ ਸਟਾਫ ਦੇ ਜਿਹੜੇ ਅਧਿਕਾਰੀ ਬੈਠੇ ਆ ਉਹਨਾਂ ਨੂੰ ਨਮਰਤਾ ਨਾਲ ਬੇਨਤੀ ਆ ਕਿਉਂਕਿ ਜਿਹੜੀ ਹੈ ਸਾਡਾ ਕੰਮ ਆਪਣੀ ਬੇਨਤੀ ਜਿਹੜਾ ਜਾਤੀ ਤੌਰ ਤੇ ਨਮਰਤਾ ਦੇ ਨਾਲ ਹਲੀਮੀ ਦੇ ਨਾਲ ਸਮਰਥਨ ਦਾ ਬਦਲ ਦਿੱਤਾ ਗਿਆ ਜੀ ਆ ਪਾ ਕੇ ਅਸੀਂ ਦੇਣੀ ਸੀ ਇਸ ਕਰਕੇ ਦੇ ਦਿੱਤੀ ਕੋਈ ਗੱਲ ਨਹੀਂ ਸਿੰਘ ਸਾਹਿਬ ਦਾ ਜਿਹੜਾ ਸਕੱਤਰ ਹੈ ਜਾਨਵਰ ਜੀ ਚੋਣਾ ਦਾ ਵਾਅਦਾ ਲੱਗੀ ਲੱਗਿਆ ਜੀ ਟੀਮਾ ਸਾਹਿਬ ਚੋਣਾ ਦਾ ਵਾਅਦਾ ਲੱਗਿਆ ਵਿੱਚ ਜਿਹਨੇ ਕਿਹਾ ਜੀ ਅਕਾਲੀ ਦਾ ਜਿੰਨਾ ਰਹਿਣਾ ਜ਼ਰੂਰੀ ਹੈ ਕਪਤਨ ਲਿੰਦਰ ਸਿੰਘ ਇਹ ਕਹਿ ਚੁੱਕੇ ਨੇ ਚਲੋ ਇਹ ਤਾਂ ਸahari ਦੁਨੀਆ ਦੀ ਕਹਿ ਰਹੀ ਹੈ ਕਿ ਜਿਹੜੀ ਹੈ ਸ਼ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਆ ਔਰ ਪੰਜਾਬ ਵਾਸਤੇ ਪੰਜਾਬੀ ਵਾਸਤੇ ਪੰਜਾਬੀਤ ਵਾਸਤੇ ਸਿੱਖ ਪੰਥ ਵਾਸਤੇ ਜੋ ਦੇਣ ਹੈ ਸ਼੍ਰੋਮਣੀ ਅਕਾਲੀ ਦਲ ਦੀ ਉਹ ਕੋਈ ਜਨਾ ਮਰਜ਼ੀ ਜੋਰ ਲਾ ਲਵੇ ਉਹਨੂੰ ਚਠਲਾਇਆ ਨਹੀਂ ਜਾਂਦਾ ਚੰਗੀ ਗੱਲ ਆ ਅੱਜ ਸਾਰੇ ਯਾਦ ਕਰਨ ਲੱਗ ਗਏ ਆ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਸ਼ਰਨਮਤਾ ਇਤਿਹਾਸ ਆ ਇਸ ਕਰਕੇ ਅਸੀਂ ਜਿਹੜੀ ਆ ਤਾਂ ਹੀ ਬੇਨਤੀ ਕੀਤੀ ਆ ਸਿੰਘ ਸਾਹਿਬ ਨੂੰ ਕਿ ਹੁਣ ਆ ਟਾਈਮ ਇਹਨੇ ਤਾਂ ਵਧਾ ਸਮਾਂ ਹੋ ਗਿਆ ਤੇ ਕਿਰਪਾ ਕਰੋ ਤੇ ਛੇਤੀ ਮੀਟਿੰਗ ਕਾਲ ਕਰਕੇ ਤੇ ਜਿਹੜਾ ਉਹ ਜਿਹੜਾ ਜੋ ਹੁਕਮ ਕਰਨਾ ਕੋਈ ਸਮਝਦੇ ਨਹੀਂ ਕੋਈ ਜਿਹੜਾ ਨਹੀਂ ਲਿਆ ਜੀ ਇਸ ਵਾਰ ਪਾਰਟ ਨਹੀਂ ਲਿਆ ਜੀ ਨਾਲ ਨਾਲ ਹੋ ਗਿਆ ਸਾਫੀ ਰੇਨ ਸੁਖਵੀਰ ਮਾਨ ਦੇ ਨਾਲ ਫੈਸਲਾ ਲੈਣ ਲਈ ਇਹ ਤਾਂ ਤੁਸੀਂ ਸਾਰੇ ਦੇਖੋ ਸੀਨੀਅਰ ਜਰਨਲਿਸਟ ਹੋ ਤੁਹਾਡੇ ਚੋਂ ਸਾਰੇ ਹਕੀਕਤ ਤੋਂ ਵੱਕ ਬਣੋ ਕੋਈ ਨਹੀਂ ਹੁਣ ਆਉਂਦੇ ਇਹ ਤਾਂ ਆਮ ਜਨਤਾ ਵੀ ਪੰਜਾਬ ਦੀ ਇਸ ਹਕੀਕਤ ਤੋਂ ਵਾਕਿਫ ਹੈ ਕਿ ਜਿਹੜੇ ਸਾਡੇ ਸਾਥੀ ਆਏ ਸੀ ਉਹ ਬੜੇ ਵੱਡੇ ਆਨੰਦ ਸਰਕਾਰਾਂ ਦੇ ਵਿੱਚ ਪਾਰਟੀ ਦੇ ਵਿੱਚ ਬੜੇ ਮਾਨ ਉਹਨਾਂ ਨੇ ਹਾਸਲ ਕੀਤੇ ਆ ਇਸ ਕਰਕੇ ਹੁਣ ਕਿਉਂ ਆਗੇ ਕਿਉਂਕਿ ਐਸੋਡੇ ਪਾਰਟੀ اپوزیشن ਚ ਇਹ ਤਾਂ ਉਹਨਾਂ ਨੂੰ ਪੁੱਛੋ ਪਰ ਇਸ ਤਰ੍ਹਾਂ ਦੀ ਰਾਜਨੀਤੀ ਜਿਸ ਤਰ੍ਹਾਂ ਦੀ ਉਹਨਾਂ ਨੇ ਕੀਤੀ ਹੈ ਉਹਨਾਂ ਨੂੰ ਨਹੀਂ ਕਰਨੀ ਚਾਹੀਦੀ ਸੀ ਪਰ ਕਿਉਂਕਿ ਮਸਲਾ ਸ਼ਹਿਰੀ ਕੌਂਸਲਟ ਸੇ ਆਇਆ ਇਸ ਕਰਕੇ ਅਸੀਂ ਸਮਰਪਿਤ ਹੋ ਕੇ ਬਿਨਾ ਕਿਸੇ ਜਿਹੜੀ ਹੈ ਗਲਤੀ ਤਹਿਤ ਦੇ ਵਿੱਚ ਗਿਆ ਜੋ ਗੁਰਸਿੱਖ ਦਾ ਫਰਜ਼ ਬੰਦਾ ਹੈ ਕਿ ਬਿਨਾ ਕਿਸੇ ਦਲੀਲ ਦੇ ਬਿਨਾ ਕਿਸੇ ਤਰਕ ਦੇ ਇੱਕ ਜ਼ਿੰਮੇਵਾਰੀ ਆਪਣੀ ਝੋਲੀ ਚ ਪਾਈ ਹੈ ਇਸ ਕਰਕੇ ਅਸੀਂ ਆਪਣੇ ਪੰਜਾਬ ਨੂੰ ਅਖਲੀਆ ਦੀ ਲੋੜ ਗਈ ਜੀ ਕਾਲੀ ਦਲ ਨੂੰ ਲੋੜ ਹੈ ਜੀ ਅਖਲੀ ਦਲ ਤਾਂ ਬੱਚਾ ਬੱਚਾ ਪੰਜਾਬ ਦਾ ਕਹਿੰਦਾ ਕਿ ਅਖਲੀ ਦਲ ਦੀ ਲੋੜ ਹੈ ਤੁਸੀਂ ਆਪ ਕਹਿੰਦੇ ਹੋ ਸਾਡੇ ਵਿਰੋਧੀ ਵੀ ਕਹਿਣ ਲੱਗਦੇ ਇਸ ਕਰਕੇ ਮਿਹਰਬਾਨੀ ਦੁਬਾਰਾ ਥੈਂਕ ਯੂ ਫੋਰ ਵੇ ਇਹ ਦਰਸ਼ਕ ਜੀ ਚੀਮਾ ਸਾਹਿਬ ਅੱਜ ਇਹ ਬਾਤ ਸਾਡੇ ਕੋਲ ਤੇ ਪਾਈ ਨਹੀਂ ਡਾਕਟਰ ਦਲਜੀਤ ਸਿੰਘ ਚੀਮਾ ਚੀਮਾ ਸਾਹਿਬ ਚੀਮਾ ਸਾਹਿਬ ਪਤਾ ਨਹੀਂ ਕੀ ਦਿੱਤੀ ਹੈ ਜਿਹੜਾ ਪੰਥ ਸਿੰਘ ਸਾਹਿਬਾਨ ਦੀ ਮੀਟਿੰਗ ਦਾ ਫੈਸਲਾ ਸੀ ਢਾਈ ਮਹੀਨੇ ਹੋ ਗਏ ਨੇ ਤੇ ਬਹੁਤ ਸਾਰੀਆਂ ਪੰਥਕ ਚੁਣੌਤੀਆਂ ਨੇ ਪੰਜਾਬ ਨੂੰ ਬਹੁਤ ਵੱਡੀਆਂ ਗੁਰਪੇਸ਼ ਚੁਣੌਤੀਆਂ ਨੇ ਜਿਹੜੇ ਸ਼ਰਮਣੀ ਅਕਾਲੀ ਦਲ ਦੇ ਆਪਣੀਆਂ ਬਹੁਤ ਵੱਡੀਆਂ ਮਜਬੂਰੀਆਂ ਨੇ ਜੀ ਇਸ ਕਰਕੇ ਅਸੀਂ ਚੋਦਰੀ ਲੈ ਕੇ ਆਏ ਹਾਂ ਅੱਜ ਕੋਈ ਸਪਸ਼ਟੀਕਰਨ ਸਪਸ਼ਟਿਕਨਤਾ ਉਦੋਂ ਹੀ ਜਦੋਂ ਸ਼ਿਕਾਇਤ ਆਈ ਸੀ ਨਾਲ ਦੀ ਨਾਲ ਦਿੱਤੀ ਰੂਪ ਤੇ ਦਿੱਤਾ ਸੀ ਹੁਣ ਚੋਦਰੀ ਸੀਪੀ ਛੇਤੀ ਜਿਹੜਾ ਹੈ ਜੋ ਹੁਕਮ ਰੌਰੀ ਤਾਂ ਦੇ ਮੁਤਾਬਕ ਪੰਥ ਗੁਰਮਰੀਅਤ ਦੇ ਮੁਤਾਬਕ ਲਗਾਇਆ ਜਾਣਾ ਉਹ ਲਗਾਇਆ ਜਾਵੇ ਤੇ ਤਾਂ ਜੋ ਅਸੀਂ ਆਪਣੀ ਜੋ ਵੀ ਹੁਕਮ ਹੋਵੇ ਉਨੂੰ ਗੁਰੂਬਾਰਾਜ ਦੇ ਚਰਨਾਂ 'ਚ ਜੁੜ ਕੇ ਆਪਣੀ ਸੇਵਾ ਪੂਰੀ ਕਰਦਾ। ਜੀ ਜੀ ਨਜ਼ਰ ਆਏ ਹੈ ਕੁਦਰਤੀ ਗੱਲ ਹੈ ਬੜੇ ਵੱਡੀਆਂ ਚੁਣੌਤੀਆਂ ਸਾਹਮਣੇ ਨੇ ਬਹੁਤ ਲੰਬਾ ਸਮਾਂ ਹੋ ਗਿਆ ਉਹਨਾਂ ਨੇ ਰਾਸਤਰੀ ਸਰਗਰਮੀਆਂ ਤੋਂ ਸਮਾਜਿਕ ਸਰਗਰਮੀਆਂ ਤੋਂ ਨਿੱਜੀ ਜੀਵਨਾਂ ਤੋਂ ਆਪਣੇ ਆਪ ਨੂੰ ਅਲੱਗਾ ਕੀਤਾ ਹੋਇਆ ਤੇ ਕੁਦਰਤੀ ਗੱਲ ਹੈ ਜਿਸ ਵਿਅਕਤੀ ਦੇ ਉੱਤੇ ਇੰਡੀਆਂ ਵੱਡੀਆਂ ਜ਼ਿੰਮੇਵਾਰੀਆਂ ਹੋਣ ਔਰ ਇੱਡੇ ਵੱਡੇ ਚੁਣੌਤੀਆਂ ਪੰਥਰੇ ਸਾਹਮਣੇ ਪੰਜਾਬ ਦੇ ਸਾਹਮਣੇ ਹੋਣ ਤੇ ਉਹ ਜੇ ਬੇਵਸ ਬੈਠ ਕੇ ਉਹਨਾਂ ਨੂੰ ਜਿਹੜਾ ਦੇਖਣਾ ਪੈਂਦਾ ਇਸ ਹੁਕਮ ਦੇ ਸਹង្ਕ ਤੇ ਕੁਦਰਤੀ ਗੱਲ ਆ ਅੱਖਾਂ ਨਾਮ ਹੁੰਦੀਆਂ ਨੇ ਬਲ ਭਰਦਾ ਪਰ ਤਾਂ ਹੀ ਫਿਰ ਵੀ ਉਹਨਾਂ ਦੀ ਸ਼ਰਧਾ ਇੱਕ ਸਬਰ ਹੈ ਭਰੋਸਾ ਗੁਰੂ ਦੇ ਤਖਤ ਤੇ ਤੇ ਇੱਕ ਸ਼ਰਧਾਵੰਤ ਸਿੱਖ ਦੇ ਤੌਰ ਤੇ ਅੱਜ ਉਹ ਫੇਰ ਇੱਥੇ ਪਹੁੰਚ ਗਏ ਤਾਂ ਸਦੇਲ ਗਾਂ ਤੋਂ ਪਹਿਲਾਂ ਸਿੰਘ ਸਾਹਿਬ ਉਹਨਾਂ ਚ ਚੱਤੀਬੰਦੀਆਂ ਦੀ ਵਿਦਵਾਨਾਂ ਦੀ ਮੀਟਿੰਗ ਸੱਦੀ ਗਈ ਹੈ ਉਹ ਪਹਿਲੀ ਗੱਲ ਚਲੋ ਇਹ ਜਿਹੜਾ ਹੈਗਾ ਉਹ ਕਾਰਜ ਖੇਤਰ ਸਿੰਘ ਸਾਬ ਦਾ ਉਹ ਜਿਸਤੀ ਵੀ رائے ਲੈਣੀ ਚਾਹਣ رائے ਲੈਣ ਜਿਸ ਨੂੰ ਬੁਲਾਉਣਾ ਚਾਹਵੇ ਬੁਲਾਉਣ ਉਹ ਨਾਲ ਦਾ ਖੇਤਰ ਉਹਦੇ ਮੇਰਾ ਸਾਨੂੰ ਕਿਸੇ ਗੱਲ ਦਾ ਉਹਦੇ ਤੇ ਕੋਈ ਇਤਰਾਜ਼ ਨਹੀਂ ਹੁੰਦਾ ਸਾਡਾ ਤੇ ਇਹ ਹੈ ਕਿ ਹੁਣ ਕਿਉਂਕਿ ਸਮਾਂ ਕਾਫੀ ਹੋ ਗਿਆ ਕਈ ਮਜਬੂਰੀਆਂ ਨੇ ਅਸੀਂ ਆਪਣੀ ਚੌਧਰੀ ਜੜੀ ਆ ਉਹ ਕੀਤੀ ਹੈ ਔਰ ਸਾਨੂੰ ਆਸ ਵੀ ਹੈ ਕਿ ਸਿੰਘ ਸਾਹਿਬ ਸਾਡੀ ਬੇਰੀ ਨੂੰ ਬੁਲਾਉਣਗੇ ਕੋਈ ਮੀਟਿੰਗ ਜਿਸ ਤਰ੍ਹਾਂ ਦੀ ਗੱਲ ਗੱਲਬਾਤ ਬਾਹਰ ਆਈ ਜੇ ਕੁਝ ਜੋ ਮੀਟਿੰਗ ਚ ਸ਼ਾਮਲ ਹੋਏ ਵਿਦਵਾਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਉਹਨਾਂ ਦਾ ਇਹ ਕਹਿਣਾ ਸੀ ਕਿ ਕਿਸੇ ਇੱਕ ਨੂੰ ਦੋਸ਼ੀ ਠਹਿਰਾਉਣਾ ਠੀਕ ਨਹੀਂ ਹੈ ਹੋਰ ਵੀ ਜੋ ਲੋਕ ਪਸਵਲੇ ਸਰਕਾਰ ਚ ਸ਼ਾਮਲ ਸਨ ਸਾਰਿਆਂ ਨੂੰ ਬਰਾਬਰ ਸਜ਼ਾ ਲੱਗਣੀ ਚਾਹੀਦੀ ਹੈ। ਵੈਸੇ ਇੱਕ ਗੱਲ ਵਿਦਵਾਨਾਂ ਨੇ ਕਹੀ ਹੈ ਤੁਸੀਂ ਦੱਸ ਰਹੇ ਹੋ ਤਾਂ ਚੰਗੀ ਗੱਲ ਹੈ। ਇਹ ਤਾਂ ਪੰਜਾਬ ਦਾ ਬੱਚਾ ਬੱਚਾ ਕਹਿੰਦਾ। ਇਹ ਸਾਰੇ ਜਿਹੜੇ ਸ਼ਿਕਾਇਤ ਕਰਤਾ ਸਾਡੇ ਵੀਰ ਨੇ ਇਹ ਤਾਂ ਵੱਡੀਆਂ ਜ਼ਿੰਮੇਵਾਰੀਆਂ ਪਾਰਟੀ ਦੇ ਵਿੱਚ ਵੀ ਸੀ ਫੈਸਲੇ ਲੈਣ ਵਾਲੇ ਇਹ ਨਾਲ ਸੀ ਉਸ ਵੇਲੇ ਸਰਕਾਰ ਦੇ ਵਿੱਚ ਬਹੁਤ ਵੱਡੇ ਇਹਨਾਂ ਦੇ ਅਹੁਦੇ ਸੀ ਮੰਤਰੀ ਸਨ। ਇਸ ਕਰਕੇ ਦੇ ਬੁੱਧੀਜੀਵੀਆਂ ਨੇ ਤਾਂ ਕੁਦਰਤੀ ਕਹਿਣੀ ਸੀ। ਇਹ ਤਾਂ ਪੰਜਾਬ ਦਾ ਬੱਚਾ ਬੱਚਾ ਇਹ ਗੱਲ ਕਹਿੰਦਾ। ਇਹ ਪਤਾ ਨਹੀਂ ਉਹ ਇਹਨਾਂ ਨੂੰ ਇਸ ਤਰ੍ਹਾਂ ਨਹੀਂ ਸੀ ਕਰਨਾ ਚਾਹੀਦਾ ਕੀ ਗੱਲ